ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ, ਲੋਕਾਂ ਦਾ ਪੂਰਨ ਸਹਿਯੋਗ ਹੈਗਾ। ਟੱਕਰ ਅਸੀਂ ਕਾਹਨੂੰ ਕਿਸੇ ਨੂੰ ਕਰਨੀ ਹੈ, ਅਸੀਂ ਤਾਂ ਜਿੱਤਣ ਦੇ ਉਹਦੇ, ਸਾਨੂੰ ਆਪ ਜਿਹਨੇ ਟੱਕਰਨਾ ਆਪ ਹੀ ਟੱਕਰੂਗਾ, ਅਸੀਂ ਤਾਂ ਆਪਣੇ ਕੰਮ ਕਰ ਰਹੇ ਹਾਂ।
ਦਾਅਵਾ ਕਰਦੇ ਹੋ ਇਸ ਗੱਲ ਦਾ?
ਇਹ ਯਕੀਨ ਕਰਦਾ ਜੀ, ਦਾਅਵਾ ਤਾਂ ਚਲੋ ਅਲੱਗ ਜੀ ਗੱਲ ਹੋ ਜਾਂਦੀ ਹੈ। ਇਸ ਵਾਰ ਜਿਹੜੀ ਇਲੈਕਸ਼ਨ ਆ ਨਾ, ਉਹ ਲੋਕ ਲੜ ਰਹੇ ਨੇ। ਮੈਂ ਐਮ ਐਲ ਏ ਬਣਿਆ ਤਾਂ ਲੋਕਾਂ ਨੇ ਇਲੈਕਸ਼ਨ ਲੜੀ ਆ ਮੇਰੀ, ਮੈਂ ਨਹੀਂ ਇਲੈਕਸ਼ਨ ਲੜਨ ਜੋਗਾ ਸੀਗਾ। ਅਸੀਂ ਪਿਛਲੇ ਦੋ ਸਾਲ ਤੋਂ ਖਰੇ ਉਤਰ ਰਹੇ ਹਾਂ। Change is a law of nature, change, reforms ਇਹ ਹਮੇਸ਼ਾ ਚੱਲਦੇ ਰਹਿੰਦੇ ਨੇ ਜ਼ਿੰਦਗੀ 'ਚ, ਨਿਰੰਤਰ ਚੱਲਦੇ ਰਹਿਣਾ। ਜੇ ਖੜਾ ਤਾਂ ਪਾਣੀ ਵੀ ਖਰਾਬ ਹੋ ਜਾਂਦਾ ਜੀ। ਟੈਕਨੋਲੋਜੀ ਤੁਹਾਡੇ ਹੱਥ ਦੇ ਵਿੱਚ ਹੈ, ਪਹਿਲਾਂ ਕੋਈ ਹੋਰ ਤਰੀਕੇ ਨਾਲ ਚੱਲਦੀ ਸੀ, ਅੱਜ ਵੀ ਤੁਸੀਂ ਇਹਦੇ 'ਚ ਰਿਫਾਰਮ ਚੱਲਦੇ ਰਹਿੰਦੇ ਨੇ। ਜਦੋਂ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ ਗੱਲ ਆਉਂਦੀ ਹੈ ਤੇ ਅਸੀਂ ਉਹਦੇ ਲਈ ਸਾਡੀ ਰੂਪਰੇਖਾ ਤਿਆਰ ਕੀਤੀ ਹੋਈ ਹੈ। ਭਗਵੰਤ ਮਾਨ ਜੀ ਦਾ ਸੁਪਨਾ ਹੈਗਾ ਤੇਰਾਂ ਜ਼ੀਰੋ ਦਾ, ਆਪਾਂ ਉਹਨੂੰ ਜ਼ਰੂਰ ਪੂਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਦੇ ਦਿਨ ਨੇੜੇ ਆ ਗਏ ਨੇ ਤੇ ਉੱਥੇ ਹੀ ਜਿਹੜੇ ਆਮ ਆਦਮੀ ਪਾਰਟੀ ਨੇ ਤਾਂ ਆਪਣੇ ਉਮੀਦਵਾਰ ਚੁਣ ਹੀ ਦਿੱਤੇ ਨੇ, ਤੇ ਜਿਸ ਦੇ ਨਾਲ ਅੱਜ ਸਾਡੇ ਨਾਲ ਗੱਲਬਾਤ ਦੇ ਲਈ ਅੱਜ ਰੁਪਿੰਦਰ ਸਿੰਘ ਹੈਪੀ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨਾਲ ਗੱਲਬਾਤ। ਸਰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਆਮ ਆਦਮੀ ਪਾਰਟੀ ਦੇ ਵੱਲੋਂ ਕੈਂਡੀਡੇਟ ਐਲਾਨ ਦਿੱਤੇ ਗਏ ਨੇ ਤੇ ਅੱਜ ਫਸਟ ਦਿਨ ਫਸਟ ਦਿਨ ਆ ਚੋਣਾਂ ਦਾ ਪ੍ਰਚਾਰ ਹੋ ਰਿਹਾ, ਕੀ ਕਹਿਣਾ ਚਾਹੋਗੇ ਅੱਜ?
ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਚੰਗਾ ਕੰਮ ਕਰ ਰਹੀ ਹੈ, ਬਹੁਤ ਲੋਕ ਖੁਸ਼ ਨੇ ਅਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਜਿਹੜਾ ਲੋਕ ਅਡੋਪਟ ਕਰ ਚੁੱਕੇ ਨੇ। ਪੂਰੇ ਦੇਸ਼ ਦੇ ਵਿੱਚ ਅਰਵਿੰਦ ਜੀ ਦੀ ਆਈਡੀਓਲੋਜੀ 'ਤੇ ਕੰਮ ਹੋ ਰਿਹਾ ਅਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਹਿੱਤਾਂ ਦੇ ਲਈ ਕੰਮ, ਉਹਨੂੰ ਦੇਖਦੇ ਹੋਏ ਸਾਡਾ ਕਾਫਲਾ ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ ਅਤੇ ਅਸੀਂ ਟਿਕਟਾਂ ਵੀ ਅਨਾਊਂਸ ਕਰ ਚੁੱਕੇ ਹਾਂ ਕਾਫੀ ਹੱਦ ਤੱਕ ਅਤੇ ਥੋੜ੍ਹੀਆਂ ਰਹਿ ਗਈਆਂ, ਉਹ ਵੀ ਹੋ ਜਾਣਗੀਆਂ। ਅਤੇ ਇੱਥੋਂ ਸਾਡੇ ਹਲਕੇ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਟਿਕਟ ਦੇ ਕੇ ਜਿਹੜਾ ਪਾਰਟੀ ਨੇ ਨਿਵਾਜਿਆ ਹੈਗਾ ਅਤੇ ਅੱਜ ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਮੱਥਾ ਟੇਕ ਕੇ ਪ੍ਰਚਾਰ ਜਿਹੜਾ ਉਹ ਸ਼ੁਰੂ ਕੀਤਾ ਹੈ।
ਜੀ, ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਦੇਖੋ, ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ, ਲੋਕਾਂ ਦਾ ਪੂਰਨ ਸਹਿਯੋਗ ਹੈਗਾ। ਲੋਕ ਇੱਥੋਂ ਤੱਕ ਤੁਸੀਂ ਲਾਓ ਵੀ ਬਿਜਲੀ ਬਿੱਲ ਜ਼ੀਰੋ ਤੋਂ ਬਹੁਤ ਖੁਸ਼ ਹੈਗੇ ਨੇ ਲੋਕ, ਕਿਉਂਕਿ ਬਹੁਤ ਲੋਕਾਂ ਨੂੰ ਦਾ ਵੱਡਾ ਬੋਝ ਸੀਗਾ ਜਿਹੜਾ ਉਹਦੇ ਤੋਂ ਉਹਨਾਂ ਲੋਕਾਂ ਤੋਂ ਉਤਰਿਆ। ਸਕੂਲਾਂ ਦੀ ਗੱਲ ਕਰ ਲਈਏ, ਹੋਸਪਿਟਲਸ ਦੀ ਗੱਲ ਕਰ ਲਈਏ, ਕਰਪਸ਼ਨ ਫਰੀ ਸਿਸਟਮ ਦੀ ਗੱਲ ਕਰ ਲਈਏ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲੋਕਾਂ ਨੂੰ ਮਿਲ ਰਹੀਆਂ। ਅਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਮਿਲਣਾ ਬੜਾ ਸੌਖਾ ਹੋ ਗਿਆ। ਐਮ ਐਲ ਏ ਨੂੰ ਮਿਲਣਾ, ਅਸੀਂ ਐਮ ਐਲ ਏ ਸਾਨੂੰ ਮਿਲਣਾ ਹੁੰਦਾ, ਲੋਕ ਆ ਜਾਂਦੇ ਨੇ, ਆਪਣੇ ਸਾਥੀ ਭਰਾ ਸਮਝ ਕੇ, ਪੁੱਤ ਸਮਝ ਕੇ ਸਾਨੂੰ ਮਿਲਦੇ ਨੇ। ਸੋ ਇੱਦਾਂ ਹੀ ਜਦੋਂ ਲੀਡਰਾਂ ਨੂੰ ਮਿਲਣਾ ਸੌਖਾ ਹੋ ਜਾਂਦਾ ਤਾਂ ਪਾਰਟੀ ਜਿਹੜੀ ਆ ਉਹ ਗਰੋ ਕਰਦੀ ਹੈ। ਪਿਛਲੀਆਂ ਪਾਰਟੀਆਂ ਦਾ ਡਾਊਨਫਾਲ ਦਾ ਕਾਰਨ ਇਹ ਸੀਗਾ ਕਿ ਉਹਨਾਂ ਦਾ ਵਰਕਰ ਜਾਂ ਵਲੰਟੀਅਰ ਸੀ ਉਹ ਡਿਮੋਰਲਾਈਜ਼ ਹੋ ਚੁੱਕਿਆ, ਕਿਉਂਕਿ ਉਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਹ ਉਹਨਾਂ ਨੇ ਆਮ ਲੋਕਾਂ ਨੂੰ ਮਿਲਣਾ ਜਿਹੜਾ ਬੰਦ ਕਰ ਦਿੱਤਾ ਹੈਗਾ, ਇਹੀ ਕਾਰਨ ਸੀਗਾ। ਸੋ ਲੋਕ ਜਿਹੜੇ ਨੇ ਬੜਾ ਖੁਸ਼ ਨੇ ਪਾਰਟੀ ਨੀਤੀ ਤੋਂ। ਪਾਰਟੀ ਮੈਨੂੰ ਜਿਹੜਾ ਮੇਰਾ ਅੰਦਾਜ਼ਾ ਹੈ, ਮੇਰਾ ਯਕੀਨ ਕਹਿ ਸਕਦੇ ਇਹਨੂੰ ਆਪਾਂ ਕਿ ਪਾਰਟੀ ਬਹੁਤ ਵਧੀਆ ਮਾਰਜਨ ਦੇ ਨਾਲ ਸੀਟ ਜਿੱਤੂਗੀ ਅਤੇ ਆਪਾਂ ਜਿਹੜਾ ਭਗਵੰਤ ਮਾਨ ਜੀ ਦਾ ਸੁਪਨਾ ਹੈਗਾ ਤੇਰਾਂ ਜ਼ੀਰੋ ਦਾ, ਆਪਾਂ ਉਹਨੂੰ ਜ਼ਰੂਰ ਪੂਰਾ ਕਰਾਂਗੇ। ਬੜੀ
ਤੁਸੀਂ ਦਾਅਵਾ ਕਰਦੇ ਹੋ ਇਸ ਗੱਲ ਦਾ?
ਇਹ ਯਕੀਨ ਕਰਦਾ ਜੀ, ਦਾਅਵਾ ਤਾਂ ਚਲੋ ਅਲੱਗ ਜਿਹੀ ਗੱਲ ਹੋ ਜਾਂਦੀ ਹੈ, ਪਰ ਯਕੀਨ ਕਰਦੇ ਹਾਂ ਕਿਉਂਕਿ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਅਤੇ ਸਾਨੂੰ ਇਸ ਗੱਲ ਦਾ ਯਕੀਨ ਹੈਗਾ ਕਿ ਅਸੀਂ ਅਸੀਂ ਜਿੱਤਾਂਗੇ, ਵਧੀਆ ਮਾਰਜਨ ਦੇ ਨਾਲ ਜਿੱਤਾਂਗੇ, ਕਿਉਂਕਿ ਮੈਨੂੰ ਆਪਣੇ ਮੁੱਖ ਮੰਤਰੀ ਸਾਹਿਬ ਦੀਆਂ ਨੀਤੀਆਂ ਦੇ ਉੱਤੇ ਅਤੇ ਆਪਣੇ ਹਲਕੇ ਦੇ ਲੋਕਾਂ ਦੇ ਉੱਤੇ ਪੂਰਨ ਤੌਰ 'ਤੇ ਭਰੋਸਾ ਹੈਗਾ। ਇਸ ਕਰਕੇ ਅਸੀਂ ਯਕੀਨ ਕਰਦੇ ਹਾਂ ਇਸ ਗੱਲ ਦਾ।
ਜੀ, ਜਦੋਂ ਚੋਣਾਂ ਦਾ ਐਲਾਨ ਹੋ ਜਾਂਦਾ, ਤੁਹਾਨੂੰ ਪਤਾ ਹੈ ਆ ਕਿ ਟੱਕਰ ਦੀ ਇੱਕ ਮੁਕਾਬਲਾ ਹੁੰਦਾ ਹੈ ਜਦੋਂ ਉਮੀਦਵਾਰ ਕੈਂਡੀਡੇਟ ਚੁਣੇ ਜਾਂਦੇ ਨੇ, ਤਾਂ ਲੱਗਦਾ ਹੈ ਕਿ ਵਿਰੋਧੀਆਂ ਨੂੰ ਇਸ ਵਾਰ ਟੱਕਰ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਵੱਲੋਂ?
ਨਹੀਂ ਜੀ, ਟੱਕਰ ਅਸੀਂ ਕਾਹਨੂੰ ਕਿਸੇ ਨੂੰ ਕਰਨੀ ਆ, ਅਸੀਂ ਤਾਂ ਜਿੱਤਣ ਦੇ ਉਹਦੇ, ਸਾਨੂੰ ਆਪ ਜਿਹਨੇ ਟੱਕਰਨਾ ਆਪ ਹੀ ਟੱਕਰੂਗਾ। ਅਸੀਂ ਤਾਂ ਆਪਣੇ ਕੰਮ ਕਰ ਰਹੇ ਹਾਂ। ਮੈਂ ਐਮ ਐਲ ਏ ਬਣਿਆ ਤਾਂ ਲੋਕਾਂ ਨੇ ਇਲੈਕਸ਼ਨ ਲੜੀ ਆ ਮੇਰੀ, ਮੈਂ ਨਹੀਂ ਇਲੈਕਸ਼ਨ ਲੜਨ ਜੋਗਾ ਸੀਗਾ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਅਸੀਂ ਐਮ ਐਲ ਏ ਬਣਿਆ, ਮੈਂ ਐਮ ਐਲ ਏ ਬਣਿਆ ਤਾਂ ਲੋਕਾਂ ਨੇ ਇਲੈਕਸ਼ਨ ਲੜੀ ਆ ਮੇਰੀ, ਮੈਂ ਨਹੀਂ ਇਲੈਕਸ਼ਨ ਲੜਨ ਜੋਗਾ ਸੀਗਾ ਅਤੇ ਲੋਕਾਂ ਨੇ ਲੋਕਾਂ ਨੇ ਮੇਰੀ ਇਲੈਕਸ਼ਨ ਲੜੀ ਆ। ਲੋਕ ਲੜਦੇ ਨੇ, ਹੁਣ ਵੀ ਲੋਕ ਲੜਨਗੇ ਅਤੇ ਜਨ ਸਮੂਹ ਦੇ ਅੱਗੇ ਕੋਈ ਵੀ ਲੀਡਰ ਜਿਹੜਾ ਆ, ਕੋਈ ਵੀ ਪਾਰਟੀ ਜਿਹੜੀ ਉਹ ਨਹੀਂ ਖੜ੍ਹ ਸਕਦੀ। ਜਨ ਸਮੂਹ ਹੈਗਾ ਅਤੇ ਲੋਕਾਂ ਦਾ ਜਿਹੜਾ ਇਕੱਠ ਹੈਗਾ, ਲੋਕ ਜਿਹੜੇ ਆਪਣੇ ਸ਼ਰਧਾ ਦੇ ਨਾਲ, ਆਪਣੇ ਭਾਵ ਦੇ ਨਾਲ ਸੀ ਐਮ ਸਾਹਿਬ ਨੂੰ ਪਿਆਰ ਕਰਦੇ ਨੇ, ਉਹਦੇ ਕਰਕੇ ਜਿਹੜੀ ਆ ਲੋਕਾਂ ਦੇ ਵੱਲੋਂ ਇਲੈਕਸ਼ਨ ਜਿਹੜੀ ਉਹ ਲੜੀ ਜਾਣੀ ਹੈਗੀ ਆ।
ਜੀ, ਜਦੋਂ ਕੈਂਡੀਡੇਟ ਚੁਣਿਆ ਜਾਂਦਾ ਕੋਈ ਵੀ ਹੈ, ਚਾਹੇ ਕਾਂਗਰਸ ਪਾਰਟੀ, ਅਕਾਲੀ ਦਲ, ਆਮ ਆਦਮੀ ਪਾਰਟੀ ਦਾ, ਲੋਕਾਂ ਨੂੰ ਬਹੁਤ ਜਿਹੜੀ ਪਾਰਟੀਆਂ ਤੋਂ ਉਮੀਦਾਂ ਹੁੰਦੀਆਂ, ਤੇ ਲੱਗਦਾ ਹੈ ਕਿ ਤੁਸੀਂ ਹੁਣ ਲੋਕਾਂ ਦੀ ਉਮੀਦਾਂ ਤੇ ਖਰੇ ਉਤਰੋਗੇ?
ਅਸੀਂ ਪਿਛਲੇ ਦੋ ਸਾਲ ਤੋਂ ਖਰੇ ਉਤਰ ਰਹੇ ਹਾਂ ਜੀ।
ਜੀ।
ਤੁਸੀਂ ਪੱਤਰਕਾਰੀ ਕਰਦੇ ਹੋ, ਤੁਸੀਂ ਵੀ ਬੈਸਟ ਜਾਣਦੇ ਹੋ ਸਾਡੇ ਨਾਲੋਂ, ਹੈ ਨਾ, ਅਤੇ ਬੈਟਰ ਪਤਾ ਹੈ ਤੁਹਾਨੂੰ ਕਿ ਅਸੀਂ ਲੋਕਾਂ ਦੀਆਂ ਦੋ ਸਾਲ ਤੋਂ ਉਮੀਦਾਂ 'ਤੇ ਖਰੇ ਹੀ ਉਤਰ ਰਹੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਵੀ ਲੋਕਾਂ ਦੀਆਂ ਉਮੀਦਾਂ 'ਤੇ ਅਸੀਂ ਖਰੇ ਉਤਰਾਂਗੇ, ਕਿਉਂਕਿ ਲੋਕਾਂ ਆਮ ਜਿਹੜੀ ਵਰਗ ਦੀ ਵੋਟ ਹੈਗੀ, ਆਮ ਵਰਗ ਦੀ ਜਿਹੜੀ ਲੋੜ ਹੈਗੀ ਆ, ਉਹਨੂੰ ਅਸੀਂ ਪੂਰਾ ਕਰ ਰਹੇ ਹੈਗੇ ਹਾਂ।
ਜੀ, ਕਿਤੇ ਨਾ ਕਿਤੇ ਸੁਧਾਰ ਵੀ ਦੇਖਣ ਨੂੰ ਮਿਲੇਗਾ।
ਬਿਲਕੁਲ ਜੀ, ਹੁਣ ਵੀ ਸੁਧਾਰ ਹੈਗਾ। ਦੇਖੋ, ਤੁਸੀਂ ਆਪ ਚਲੇ ਜਾਓ ਕਿਸੇ ਦਫ਼ਤਰਾਂ ਕਚਹਿਰੀ ਜਿੱਥੇ ਤੁਹਾਨੂੰ ਅਫਸਰ ਨਹੀਂ ਸੀ ਲੱਭਦਾ ਹੈਗਾ ਜਾਂ ਲੀਡਰ ਨੂੰ ਮਿਲਣਾ, ਲੀਡਰ ਨਹੀਂ ਸੀ ਲੱਭਦਾ, ਸਾਡੇ ਤਾਂ ਵਰਕਰ ਆਪ ਜਾ ਕੇ ਨਾਲ ਕੰਮ ਕਰਾ ਕੇ ਲੈ ਕੇ ਆਉਂਦੇ। ਸੋ ਸਾਨੂੰ ਬੜੀ ਗੱਲ ਦੀ ਖੁਸ਼ੀ ਹੈਗੀ ਹੈ ਕਿ ਸਿਸਟਮ ਜਿਹੜਾ ਉਹ ਸਹੀ ਤਰੀਕੇ ਨਾਲ ਚੱਲ ਰਿਹਾ ਹੈਗਾ। ਤੁਸੀਂ ਜੋਬਸ ਦੀ ਗੱਲ ਲਾ ਲਓ, ਤਰਤਾਲੀ ਹਜ਼ਾਰ ਦੇ ਕਰੀਬ ਅਸੀਂ ਜੋਬਸ ਦੇ ਚੁੱਕੇ ਹਾਂ ਅਤੇ ਕੋਈ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਹੈਗਾ, ਇੱਕ ਬੰਦਾ ਵੀ, ਕਿ ਸਿਫਾਰਸ਼ ਦੇ ਨਾਲ ਜੋਬ ਮਿਲੀ ਹੈ ਜਾਂ ਪੈਸੇ ਦੇ ਨਾਲ ਜੋਬ ਮਿਲੀ ਹੈ। ਪਹਿਲਾਂ ਤਾਂ ਇੱਦਾਂ ਹੁੰਦਾ ਸੀ ਕਿ ਫਲਾਣਾ ਬੰਦਾ ਲੀਡਰ ਆ ਪਾਰਟੀ ਦਾ, ਉਹਦੇ ਪੁੱਤ ਪੋਤੇ ਧੀਆਂ ਉਹੀ ਹੁੰਦੇ ਸੀਗੇ, ਜਾਂ ਮੰਨ ਲਓ ਲੀਡਰ ਐਮ ਐਲ ਏ ਆ, ਐਮ ਪੀ ਆ, ਉਹਦੇ ਬੱਚੇ ਜਾਂ ਉਹਦੀ ਵਾਈਫ ਜਾਂ ਉਹਦਾ ਪੁੱਤ ਪੋਤੇ ਇਲੈਕਸ਼ਨਾਂ ਲੜਨਗੇ। ਇਹ ਸਾਰਾ ਸਿਸਟਮ ਜਿਹੜਾ ਚੇਂਜ ਹੋ ਚੁੱਕਾ, ਸਿਨੈਰੀਓ ਇਹ ਸਾਰਾ ਚੇਂਜ ਆ। ਹੁਣ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਲਈ ਕੰਮ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਜੀ, ਕਿਤੇ ਨਾ ਕਿਤੇ ਲੱਗਦਾ ਵੀ ਹੁੰਦਾ ਹੈ ਕਿ ਵੀ ਸਾਡੇ 'ਚ ਇੱਥੇ ਹਜੇ ਰਹਿ ਗਿਆ ਹੈ, ਅੱਗੇ ਹਜੇ ਉਹ ਚੀਜ਼ ਨੂੰ ਕੰਟੀਨਿਊ ਕਰਨਾ ਆ। ਲੱਗਦਾ ਹੈ ਕਿ ਜਦੋਂ ਲੋਕ ਸਭਾ 'ਚ ਹਲਕੇ ਨੂੰ ਲੈ ਕੇ ਵੀ ਜਾਂ ਚੋਣ ਜਿਹੜੀ ਜਿੱਤ ਜਾਓਗੇ, ਤਾਂ ਉਹ ਅੱਗੇ ਕੀ ਸੁਧਾਰ ਹੋਰ ਦੇਖਣ ਨੂੰ ਮਿਲੇਗਾ?
ਦੇਖੋ ਜੀ, change is a law of nature. Change, reforms ਇਹ ਹਮੇਸ਼ਾ ਚੱਲਦੇ ਰਹਿੰਦੇ ਨੇ ਜ਼ਿੰਦਗੀ 'ਚ। ਅਸੀਂ ਜਿੰਨਾ ਵੀ ਮਰਜ਼ੀ ਬੈਸਟ ਕਰੀਏ, ਉਹਦੇ 'ਚ ਹੋਰ ਵੀ ਚੀਜ਼ਾਂ ਅੱਗੇ ਕਰਨ ਨੂੰ ਰਹੇ। ਸੋ ਅਸ ਨਿਰੰਤਰ ਚੱਲਦੇ ਰਹਿਣਾ, ਜੇ ਖੜ੍ਹਾ ਤਾਂ ਪਾਣੀ ਵੀ ਖਰਾਬ ਹੋ ਜਾਂਦਾ ਜੀ।
ਸੋ ਨਿਰੰਤਰ ਚੱਲਦੇ ਰਵਾਂਗੇ। ਅੱਜ ਹੋਰ ਚੀਜ਼ ਆ, ਕੱਲ੍ਹ ਨੂੰ ਹੋਰ ਰਿਫਾਰਮ ਹੋਊਗਾ। ਤੁਸੀਂ ਦੇਖੋ, ਟੈਕਨੋਲੋਜੀ ਤੁਹਾਡੇ ਹੱਥ ਦੇ ਵਿੱਚ ਹੈ, ਪਹਿਲਾਂ ਕੋਈ ਹੋਰ ਤਰੀਕੇ ਨਾਲ ਚੱਲਦੀ ਸੀ, ਅੱਜ ਵੀ ਤੁਸੀਂ ਇਹਦੇ 'ਚ ਰਿਫਾਰਮ ਚੱਲਦੇ ਰਹਿੰਦੇ ਨੇ। ਆਪਣੇ ਕੋਲ ਮੋਬਾਇਲ ਫੋਨਸ ਨੇ, ਉਹ ਪਹਿਲਾਂ ਹੋਰ ਤਰ੍ਹਾਂ ਨਾਲ ਚੱਲਦੇ, ਅੱਜ ਵੀ ਇਹਦੇ 'ਚ ਲੇਟੈਸਟ ਅਪਡੇਟਸ ਹੁੰਦੇ ਰਹਿੰਦੇ ਨੇ। ਸੋ ਇੱਦਾਂ ਹੀ ਅਪਡੇਟ ਰਹਿਣਾ, ਮਾਨ ਸਾਹਿਬ ਕਹਿੰਦੇ ਹੁੰਦੇ ਨੇ ਕਿ ਅਪਡੇਟ ਰਹਿਣਾ ਜ਼ਰੂਰੀ ਹੈ। ਅਪਡੇਟ ਕਿੱਦਾਂ ਰਹੋਗੇ? ਜਦੋਂ ਲੋਕਾਂ 'ਚ ਰਵੋਗੇ। ਜੇ ਲੋਕਾਂ ਦੀਆਂ ਗੱਲਾਂ ਸਾਨੂੰ ਪਤਾ ਲੱਗਣਗੀਆਂ, ਅਸੀਂ ਅਪਡੇਟ ਰਵਾਂਗੇ। ਅਪਡੇਟ ਰਵਾਂਗੇ ਤਾਂ ਲੋਕਾਂ ਦੇ ਕੰਮ ਕਰ ਸਕਾਂਗੇ। ਸੋ ਇਹ ਰਿਫਾਰਮਸ ਜਿਹੜੇ ਨੇ, ਉਹ ਸੁਧਾਰ ਜਿਹੜੇ ਨੇ, ਉਹ ਚੱਲਦੇ ਹਮੇਸ਼ਾ ਰਹਿੰਦੇ ਨੇ। ਸੋ ਉਹਦੇ 'ਚ ਕੋਈ ਅਸੀਂ ਜਿਹੜੀ ਹੈ ਤੇਜ਼ੀ ਹੀ ਲੈ ਕੇ ਆਵਾਂਗੇ, ਇਹ ਨਹੀਂ ਕੋਈ ਰੁਕਾਵਟ ਨਹੀਂ ਆਉਣ ਦੇਵਾਂਗੇ ਉਸ ਕੰਮ ਦੇ ਵਿੱਚ।
ਜੀ ਵੀਰ, ਇੱਕ ਸਵਾਲ ਤੁਹਾਨੂੰ ਤਿੱਖਾ ਜਿਹਾ ਵੀ ਆ, ਤੇ ਹੁਣ ਪਤਾ ਹੀ ਆ ਕਿ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਤੇ ਹੁਣ ਮਹਿਲਾਵਾਂ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਅਸੀਂ ਹਜ਼ਾਰ ਰੁਪਏ ਦੇਵਾਂਗੇ, ਦੋ ਸਾਲ ਪਹਿਲਾਂ, ਮਤਲਬ ਦੋ ਸਾਲਾਂ ਦੇ ਵਿੱਚ ਕਿਉਂ ਨਹੀਂ ਹੋਣੀ, ਕਿਉਂ?
ਨਹੀਂ, ਦੇਖੋ, ਤਿੱਖਾ ਨਹੀਂ ਕਹਿ ਸਕਦੇ ਇਹਨੂੰ ਤੁਸੀਂ, ਜਾਇਜ਼ ਜਿਹੜੀ ਚੀਜ਼ ਹੁੰਦੀ ਹੈ, ਕਿਉਂਕਿ ਮੈਂ ਕਿਸੇ ਵੀ ਸਵਾਲ ਨੂੰ ਤਿੱਖਾ ਜਾਂ ਖੁੰਢਾ ਨਹੀਂ ਮੰਨਦਾ। ਮੈਂ ਕਹਿੰਦਾ ਜਿਹੜੀ ਚੀਜ਼ ਪੁੱਛਣ ਵਾਲੀ ਉਹ ਪੁੱਛਣੀ ਚਾਹੀਦੀ ਆ। ਦੇਖੋ, ਅਸੀਂ ਜਿਹੜਾ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ, ਆਮ ਆਦਮੀ ਪਾਰਟੀ ਨੇ ਜੋ ਵਾਅਦਾ ਕਰਕੇ ਅਸੀਂ ਆਏ ਸੀਗੇ, ਪਹਿਲਾਂ ਸਭ ਤੋਂ ਪਹਿਲਾਂ ਲੋਕਾਂ ਨੂੰ ਲੱਗਦਾ ਨਹੀਂ ਸੀ ਕਿ ਬਿਜਲੀ ਦਾ ਜਿਹੜੀ ਗਰੰਟੀ ਹੈ। ਮੈਂ ਹੁਣ ਤਾਂ ਚਲੋ ਬਹੁਤ ਇਕੱਠ ਹੈਗਾ, ਗੁਰੂ ਮਹਾਰਾਜ ਦੀ ਕਿਰਪਾ, ਸਾਰੇ ਨਾਲ ਨੇ। ਉਦੋਂ ਕੋਈ ਉਦੋਂ ਉਦੋਂ ਕੋਈ ਵੀ ਨਹੀਂ ਸੀ। ਉਦੋਂ ਕੀ ਹੁੰਦਾ ਸੀਗਾ, ਜਿਹੜੀ ਬਿਜਲੀ ਦੀ ਗਰੰਟੀ ਆਪਾਂ ਭਰਦੇ ਸੀਗੇ, ਉਦੋਂ ਸਾਨੂੰ ਲੋਕ ਮਜ਼ਾਕ ਵੀ ਕਰਦੇ ਸੀਗੇ, ਇਹ ਇੱਥੋਂ ਤੱਕ ਕਿ ਭਜਾ ਵੀ ਦਿੰਦੇ ਸੀਗੇ ਵੀ ਛੱਡੋ ਤੁਸੀਂ ਕੀ ਕਰ। ਪਰ ਅੱਜ ਤੁਹਾਨੂੰ ਲੱਗਦਾ ਸੀ ਇਹ ਨਹੀਂ ਹੋ ਸਕਦਾ, ਲੋਕਾਂ ਨੂੰ ਲੱਗਦਾ ਸੀ, ਹੋਇਆ ਨਾ, ਅੱਜ ਆਪਾਂ ਸਾਰੇ ਉਹਦਾ ਆਨੰਦ ਮਾਣ ਰਹੇ ਹਾਂ। ਸੋ ਇੱਦਾਂ ਹੀ ਜਦੋਂ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ ਗੱਲ ਆਉਂਦੀ ਹੈ ਤੇ ਅਸੀਂ ਉਹਦੇ ਲਈ ਸਾਡੀ ਰੂਪਰੇਖਾ ਤਿਆਰ ਕੀਤੀ ਹੋਈ ਹੈ। ਸਮਾਂ ਲੱਗਦਾ ਦੇਖੋ ਹਰ ਚੀਜ਼ ਨੂੰ, ਪਰ ਅਸੀਂ ਕਰਕੇ ਦੇਵਾਂਗੇ। ਇਸ ਗੱਲ ਦੀ ਇਸ ਗੱਲ ਦਾ ਸਾਡੀਆਂ ਮਾਤਾਵਾਂ ਭੈਣਾਂ ਨੂੰ ਵਾਅਦਾ ਜਿਹੜਾ, ਸੀ ਐਮ ਸਾਹਿਬ ਉਹਨਾਂ ਦੇ ਭਰਾ ਨੇ, ਉਹਨਾਂ ਦੇ ਪੁੱਤ ਨੇ, ਅਸੀਂ ਉਹਨਾਂ ਦੇ ਭਰਾ, ਅਸੀਂ ਉਹਨਾਂ ਦੇ ਪੁੱਤ, ਅਸੀਂ ਪੂਰਾ ਕਰਕੇ ਦੇਵਾਂਗੇ ਸਾਡਾ ਵਾਅਦਾ ਹੈ ਇਸ ਗੱਲ ਦੀ।
ਸੋ ਬਹੁਤ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੇ ਸਾਨੂੰ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਇਸ ਵਾਰ ਫਤਿਹਗੜ੍ਹ ਸਾਹਿਬ ਤੋਂ ਜਿਹੜੀ ਉਮੀਦਵਾਰ ਜ਼ਰੂਰ ਚੁਣੀ ਜਾਵੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।